ਨਸ਼ਿਆਂ ਨੂੰ ਖਤਮ ਕਰਨ ਦੇ ਲਈ ਕੀ ਜਿਹੜੇ ਹੈਗੇ ਉਹ ਵਿਸ਼ੇਸ਼ ਜਿਹੜੇ ਹੁਕਮ ਨੇ ਜਾਂ ਕੀ ਉਪਰਾਲੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਕੀਤੇ ਜਾ ਰਹੇ ਨੇ?
ਨਸ਼ੇ ਨੂੰ ਜਿਹੜਾ ਜੜ੍ਹੋਂ ਖਤਮ ਕਰਨ ਲਈ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹਦਾਇਤਾਂ ਆਈਆਂ, ਉਹਨਾਂ ਦੀ ਇਨਮਿਨ ਪਾਲਣਾ ਕਰਦੇ ਹਾਂ।
ਜਿਹੜਾ ਨਸ਼ਾ ਖਤਮ ਨਹੀਂ ਹੋ ਰਿਹਾ, ਕੀ ਕਾਰਨ ਨੇ ਜਿਹੜਾ ਪੰਜਾਬ ਦੇ ਅੰਦਰ ਨਸ਼ਾ ਵੱਧ, ਕਾਰਨ ਕੀ ਸਮਝਦੇ ਹੋ ਤੁਸੀਂ?
ਜਦੋਂ ਸਵੇਰੇ ਬੱਚਾ ਪੜ੍ਹਨ ਜਾਂਦਾ ਜਾਂ ਘਰੋਂ ਬਾਹਰ ਜਾਂਦਾ ਤਾਂ ਸ਼ਾਮ ਨੂੰ ਉਹਦਾ ਫੇਸ, ਚਿਹਰਾ, ਉਹਦੇ ਮੰਨ ਲਓ ਉਹ ਸਾਰਾ ਆਪਾਂ ਚੈੱਕ ਕਰਨਾ ਹੁੰਦਾ। ਇਹਦੇ ਵਿੱਚ ਵੀ ਬੜਾ ਵੱਡਾ ਰੋਲ ਹੋਊਗਾ ਜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਚੈੱਕ ਕਰਨਗੇ ਜਾਂ ਉਹਨਾਂ ਨਾਲ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਬਿਤਾਉਣਗੇ, ਉਹਨਾਂ ਦੀ ਜਿਹੜੀ ਸੰਗਤ ਹੈ ਉਹਦੇ ਬਾਰੇ ਪਤਾ ਕਰਨਗੇ। ਕੋਈ ਪਿੰਡ 'ਚ ਕੋਈ ਗਲਤ ਵਿਅਕਤੀ ਆਉਂਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਬੱਚਾ ਨਸ਼ਾ ਕਰਦਾ, ਉਹਨੂੰ ਦਲਦਲ ਦੇ ਵਿੱਚੋਂ ਕਿਵੇਂ ਕੱਢਣਾ ਹੈਗਾ, ਉਹ ਪਬਲਿਕ ਦੀ ਜੋ ਸਾਨੂੰ ਸਹਾਇਤਾ ਮਿਲੂ ਉਸ ਨਾਲ ਹੀ ਕੱਢਿਆ ਜਾ ਸਕਦਾ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸੀਨੀਅਰ ਪੁਲਿਸ ਦੇ ਅਫਸਰਾਂ ਦੀਆਂ ਪਿਛਲੇ ਦਿਨ ਮੀਟਿੰਗ ਹੁੰਦੀਆਂ ਨੇ, ਉਸ ਤੋਂ ਬਾਅਦ ਹਦਾਇਤਾਂ ਜਾਰੀ ਹੁੰਦੀਆਂ ਨੇ ਕਿ ਪੁਲਿਸ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਕਰਨ ਦੇ ਲਈ ਅਤੇ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨ ਦੇ ਲਈ ਹਦਾਇਤਾਂ ਜਾਰੀ ਹੁੰਦੀਆਂ ਨੇ। ਸੋ ਸਾਡੇ ਨਾਲ ਸਬ ਇੰਸਪੈਕਟਰ ਇੰਦਰਜੀਤ ਸਿੰਘ ਨੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਆਖਰ Punjab Police ਨੂੰ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਜਾਂ ਕ੍ਰਾਈਮ ਨੂੰ ਖਤਮ ਕਰਨ ਦੇ ਲਈ ਜਾਂ ਹੋਰ ਕਿਹੜੀਆਂ ਹਦਾਇਤਾਂ ਨੇ ਜਿਹੜੀਆਂ ਜਾਰੀ ਹੋਈਆਂ ਨੇ। ਇੰਦਰਜੀਤ ਸਿੰਘ ਜੀ, ਸਭ ਤੋਂ ਪਹਿਲਾਂ D5 channel ਤੇ ਤੁਹਾਡਾ ਸਵਾਗਤ ਹੈ।
Thank you ਜੀ, ਸਾਡੇ ਵੱਲੋਂ ਵੀ ਸਤਿ ਸ੍ਰੀ ਅਕਾਲ ਤੁਹਾਨੂੰ।
ਤੇ ਪਿਛਲੇ ਦਿਨ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸੀਨੀਅਰ ਪੁਲਿਸ ਅਫਸਰਾਂ ਦੇ ਜਿਹੜੇ ਮੀਟਿੰਗ ਹੋਈਆਂ ਨੇ, ਉਸ ਤੋਂ ਬਾਅਦ ਜਿਹੜੀਆਂ ਹਦਾਇਤਾਂ ਜਾਰੀ ਹੋਈਆਂ ਨੇ, ਉਹ ਹਦਾਇਤਾਂ ਕੀ ਨੇ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਜਾਂ ਪੁਲਿਸ ਦੇ ਪਬਲਿਕ ਦੀ ਜਿਹੜੀ ਹੈਗੀ ਆ ਦੂਰੀ ਆਪਸ ਦੇ ਘਟਾਉਣ ਦੇ ਲਈ, ਉਹ ਜਿਹੜੀਆਂ ਹਦਾਇਤਾਂ ਨੇ ਜਾਂ ਜੋ ਵੀ ਜਾਣਕਾਰੀ ਹੈ ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਜੋ ਮਾਨਯੋਗ ਪੰਜਾਬ ਸਰਕਾਰ ਅਤੇ ਮਾਨਯੋਗ ਸਾਡੇ ਸੀਨੀਅਰ ਅਫਸਰਾਂ ਸਾਹਿਬਾਨ ਦੀਆਂ ਜੋ ਮੀਟਿੰਗਾਂ ਵੀ ਹੁੰਦੀਆਂ ਨੇ, ਉਸ ਤੋਂ ਬਾਅਦ 'ਚ ਸਾਡੇ Punjab Police ਦੇ ਮਾਨਯੋਗ ਸੀਨੀਅਰ ਅਫਸਰਾਂ ਸਾਹਿਬਾਨ ਨੇ, ਉਹਨਾਂ ਵੱਲੋਂ ਹਦਾਇਤਾਂ ਜਾਰੀ ਹੁੰਦੀਆਂ ਨੇਗੀਆਂ ਵੀ ਆਪਾਂ ਨੇ 11 ਵਜੇ ਤੋਂ ਲੈ ਕੇ 1 ਵਜੇ ਤੱਕ ਜੋ ਆਮ ਪਬਲਿਕ ਆਉਂਦੀ ਹੈ ਉਹਨਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨਾ। ਅਸੀਂ ਮਾਨਯੋਗ ਸੀਨੀਅਰ ਅਫਸਰਾਂ ਵਾਲਾ ਦੇ ਹੁਕਮ ਅਨੁਸਾਰ ਥਾਣਾ ਵਿੱਚ ਹਾਜ਼ਰ ਰਹਿ ਕੇ 11 ਤੋਂ 1 ਵਜੇ ਤੱਕ ਹਰ ਇੱਕ ਜੋ ਵੀ ਥਾਣਾ ਵਿਖੇ ਆਉਂਦਾ ਉਸ ਦੀ ਸੁਣਵਾਈ ਕਰਕੇ ਉਸ ਦੀ ਸ਼ਿਕਾਇਤ ਦਾ ਨਿਪਟਾਰਾ ਕਰਦੇ ਹਾਂ।
ਇੱਕ ਤਾਂ ਇੰਦਰਜੀਤ ਸਿੰਘ ਜੀ, ਨਸ਼ਿਆਂ ਦਾ ਛੇਵਾਂ ਦਰਿਆ ਜਿਹੜਾ ਪੰਜਾਬ ਦੇ ਅੰਦਰ ਵਸ ਰਿਹਾ ਜਦੋਂ ਦੀ Bhagwant Mann ਸਰਕਾਰ ਆਈ ਹੈ। ਹਾਲਾਂਕਿ ਸਰਕਾਰ ਨੇ ਐਫਰਟਸ ਕੀਤੀਆਂ, ਪੁਲਿਸ ਮਹਿਕਮੇ ਨੇ ਵੀ, ਤੇ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਕੀ ਜਿਹੜੇ ਹੈਗੇ ਉਹ ਵਿਸ਼ੇਸ਼ ਜਿਹੜੇ ਹੁਕਮ ਨੇ ਜਾਂ ਕੀ ਉਪਰਾਲੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਕੀਤੇ ਜਾ ਰਹੇ ਨੇ?
ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਜੀ, ਮਾਨਯੋਗ ਪੰਜਾਬ ਸਰਕਾਰ ਅਤੇ ਮਾਨਯੋਗ ਸੀਨੀਅਰ Punjab Police ਅਫਸਰਾਂ ਦੀਆਂ ਜੋ ਹਦਾਇਤਾਂ ਅਨੁਸਾਰ ਹਰ ਮੰਥ ਦੇ ਵਿੱਚ ਅਲੱਗ-ਅਲੱਗ ਦਿਨ ਛੱਡ ਕੇ, ਜਿਵੇਂ ਕਸ ਆਪਰੇਸ਼ਨ ਹੈ, ਉਹ ਚੱਲਦਾ ਰਹਿੰਦਾ, ਜਿਵੇਂ ਡਰੱਗਸ ਦੇ ਅਗੇਂਸਟ ਜਾਂ ਕੋਈ ਹੋਰ ਕ੍ਰਾਈਮ ਪੇਸ਼ਾ ਵਿਅਕਤੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਡਿਊਟੀਆਂ ਲੱਗਦੀਆਂ ਨੇ। ਅਲੱਗ-ਅਲੱਗ ਜਿੱਥੇ-ਜਿੱਥੇ ਕੋਈ ਹੌਟਸਪੌਟ ਬਣੇ ਨੇ, ਅਸੀਂ ਰੇਡਾਂ ਕਰਦੇ ਹਾਂ ਅਤੇ ਹਰ ਇੱਕ ਸ਼ੱਕੀ ਵਿਅਕਤੀ ਨੂੰ ਅਸੀਂ ਚੈੱਕ ਕਰਕੇ, ਜੋ ਵੀ ਕਿਸੇ ਕੋਲੋਂ ਕੋਈ ਡਰੱਗਜ਼ ਮਿਲਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਜਰਾਇਮ ਪੇਸ਼ਾ ਵਿਅਕਤੀ ਹੁੰਦਾ, ਉਹਨੂੰ ਪਾਇਸ 'ਤੇ ਚੈੱਕ ਕਰਦੇ ਹਾਂ ਅਤੇ ਅਸੀਂ ਉਸ ਨੂੰ ਨਸ਼ੇ ਨੂੰ ਜਿਹੜਾ ਜੜ੍ਹੋਂ ਖਤਮ ਕਰਨ ਲਈ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹਦਾਇਤਾਂ ਆਈਆਂ, ਉਹਨਾਂ ਦੀ ਇਨ ਪਾਲਣਾ ਕਰਦੇ ਹਾਂ।
ਹਾਲਾਂਕਿ ਪੰਜਾਬ ਹੈ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਪਰੰਤੂ ਜਿੱਥੇ ਸਾਡੀ ਨੌਜਵਾਨੀ ਬੱਚੇ ਨੇ ਜਿਹੜੇ ਉਹ ਵਿਦੇਸ਼ਾਂ ਨੂੰ ਜਾ ਰਹੇ ਨੇ, ਨਸ਼ੇ ਕਿਤੇ ਨਾ ਕਿਤੇ, ਹਾਲਾਂਕਿ ਪ੍ਰਸ਼ਾਸਨ ਹੈ, ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਹੈਗੇ ਨਸ਼ੇ, ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਂਦੀ ਹੈ, ਪਰੰਤੂ ਫਿਰ ਵੀ ਨਸ਼ਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਕਾਰਨ ਤੁਸੀਂ ਕੀ ਸਮਝਦੇ ਹੋ? ਲੰਬਾ ਸਮਾਂ ਤੋਂ ਤੁਹਾਡਾ ਤਜਰਬਾ ਬਹੁਤ ਹੈ ਇਸ ਫੀਲਡ ਦੇ ਵਿੱਚ, ਜਿਹੜਾ ਨਸ਼ਾ ਖਤਮ ਨਹੀਂ ਹੋ ਰਿਹਾ, ਕੀ ਕਾਰਨ ਨੇ ਜਿਹੜਾ ਪੰਜਾਬ ਦੇ ਅੰਦਰ ਨਸ਼ਾ ਵੱਧਦਾ, ਕਾਰਨ ਕੀ ਸਮਝਦੇ ਹੋ ਤੁਸੀਂ?
ਇਹ ਜੀ ਦੇਖੋ, ਇਹ ਕਾਰਨ ਤਾਂ ਦੇਖੋ ਸੀਨੀਅਰ ਅਫਸਰਾਂ ਵਾਲਾ, ਹੋਰ ਸਾਰੇ ਵੱਖ-ਵੱਖ ਜਿਹੜੇ ਬੁੱਧੀਜੀਵੀ ਲੋਕ ਨੇ, ਉਹ ਵੀ ਇਸ 'ਤੇ ਸਮੀਖਿਆ ਕਰਦੇ ਨੇ, ਪਰ ਸਭ ਤੋਂ ਵੱਡਾ ਤਾਂ ਆਪਣੇ ਮਾਂ-ਬਾਪ ਦਾ ਰੋਲ ਹੁੰਦਾ ਜੀ। ਜਦੋਂ ਸਵੇਰੇ ਬੱਚਾ ਪੜ੍ਹਨ ਜਾਂਦਾ ਜਾਂ ਘਰੋਂ ਬਾਹਰ ਜਾਂਦਾ ਤਾਂ ਸ਼ਾਮ ਨੂੰ ਉਹਦਾ ਫੇਸ, ਚਿਹਰਾ, ਉਹਦੇ ਮੰਨ ਲਓ ਉਹ ਸਾਰਾ ਆਪਾਂ ਚੈੱਕ ਕਰਨਾ ਹੁੰਦਾ। ਇਹਦੇ ਵਿੱਚ ਵੀ ਬੜਾ ਵੱਡਾ ਰੋਲ ਹੋਊਗਾ ਜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਚੈੱਕ ਕਰਨਗੇ ਜਾਂ ਉਹਨਾਂ ਨਾਲ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਬਿਤਾਉਣਗੇ, ਉਹਨਾਂ ਦੀ ਜਿਹੜੀ ਸੰਗਤ ਹੈ ਉਹਦੇ ਬਾਰੇ ਪਤਾ ਕਰਨਗੇ। ਪਰ ਜਿਹੜੇ ਇਸ ਬੁਰੀ ਸੰਗਤ ਦੇ ਬੱਚੇ ਨੇ, ਉਹਨਾਂ ਨੂੰ ਅਸੀਂ ਹੁਣ ਜਿਵੇਂ ਪਿੱਛੇ ਜੇ ਮਾਨਯੋਗ ਪੰਜਾਬ ਸਰਕਾਰ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵਾਲਾ ਵੱਲੋਂ ਇੱਕ ਉਹਨਾਂ ਨੂੰ ਜਿਹੜੇ ਨਸ਼ਾ ਕਰਨ ਵਾਲੇ ਵਿਅਕਤੀ ਸੀ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਛੱਡਿਆ ਅਤੇ ਹੁਣ ਵੀ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਜੇ ਕੋਈ ਬੰਦਾ ਨਸ਼ਾ ਕਰਨ ਵਾਲਾ ਉਹ ਸਾਡੇ ਕੋਲ ਆ ਸਕਦਾ ਜਾਂ ਅਸੀਂ ਉਹ ਸਾਨੂੰ ਦੱਸਣ ਵੀ ਅਸੀਂ ਉਹਨੂੰ ਲਿਜਾ ਕੇ ਡੀ ਐਡਿਕਸ਼ਨ ਸੈਂਟਰ 'ਚ ਉੱਥੇ ਮਾਨਯੋਗ ਪੰਜਾਬ ਸਰਕਾਰ ਵੱਲੋਂ ਬੜੀਆਂ ਵਧੀਆ ਸੁਵਿਧਾ ਬਣੀਆਂ ਹੋਈਆਂ ਨੇ, ਉਹਦੇ ਮੁਤਾਬਕ ਉਹਦਾ ਨਸ਼ਾ ਛੁਡਾਇਆ ਜਾਵੇ। ਬਾਕੀ ਤਾਂ ਤੁਸੀਂ ਵੀ ਦੇਖੋ ਹਰ ਚੈਨਲਾਂ ਰਾਹੀਂ, ਸਾਡੇ ਰਾਹੀਂ ਸਾਨੂੰ ਅਸੀਂ ਇਹੀ ਜਿਹੜੇ ਪਬਲਿਕ ਆ, ਆਮ ਪਬਲਿਕ ਜਾਂ ਥਾਣੇ ਦੇ ਏਰੀਏ ਦੇ ਜਾਂ ਮੋਹਤਬਰ ਪੁਰਸ਼ ਨੇ ਜਾਂ ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਇਹੀ ਤੁਹਾਡੇ ਰਾਹੀਂ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਸਾਡਾ ਸਾਥ ਦਿੱਤਾ ਜਾਵੇ। ਕੋਈ ਪਿੰਡ 'ਚ ਕੋਈ ਗਲਤ ਵਿਅਕਤੀ ਆਉਂਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਬੱਚਾ ਨਸ਼ਾ ਕਰਦਾ, ਉਹਨੂੰ ਦਲਦਲ ਦੇ ਵਿੱਚੋਂ ਕਿਵੇਂ ਕੱਢਣਾ ਹੈਗਾ, ਉਹ ਪਬਲਿਕ ਦੀ ਜੋ ਸਾਨੂੰ ਸਹਾਇਤਾ ਮਿਲੂ ਉਸ ਨਾਲ ਹੀ ਕੱਢਿਆ ਜਾ ਸਕਦਾ। ਬਾਕੀ ਜੋ ਅਸੀਂ ਐਫਰਟਸ ਕਰ ਰਹੇ ਹਾਂ, ਅਸੀਂ ਵੱਧ ਤੋਂ ਵੱਧ ਨਸ਼ੇ ਨੂੰ ਖਤਮ ਕਰਨ ਲਈ ਜਿਹੜੇ ਡਰੱਗਜ਼ ਵੇਚਣ ਵਾਲੇ ਵਿਅਕਤੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਜੇ ਕੋਈ ਆਮ ਪਬਲਿਕ ਹੈ, ਕੋਈ ਆਮ ਤੁਹਾਡੇ ਤੱਕ ਕਿਵੇਂ ਪਹੁੰਚ ਕਰੇ ਜਾਂ ਉਹ ਨਸ਼ਾ ਤਸਕਰ ਦੀ ਕੋਈ ਸੂਹ ਦੇਣੀ ਹੈ, ਜਿਵੇਂ ਤੁਸੀਂ ਭਾਦਸੋਂ ਇੱਥੋਂ ਕੋਈ ਮੋਬਾਈਲ ਨੰਬਰ ਜਾਂ ਕਿਸ ਤਰ੍ਹਾਂ ਤੁਹਾਡੇ ਜਿਹੜਾ ਸੰਪਰਕ ਕਰ ਸਕਦਾ?
ਸਾਡੇ ਸੀਨੀਅਰ ਅਫਸਰਾਂ ਵਾਲਾ ਵੱਲੋਂ ਡਰੱਗ ਸੰਬੰਧੀ ਸਪੈਸ਼ਲ ਨੰਬਰ ਵੀ ਪਬਲਿਕ ਦੇ ਵਿੱਚ ਸ਼ੇਅਰ ਕੀਤੇ ਹੋਏ ਨੇ ਜੀ। ਬਾਕੀ ਸਾਡਾ ਇੱਕ ਕੰਟਰੋਲ ਦਾ ਨੰਬਰ ਹੈ ਉੱਥੇ ਵੀ ਦੇ ਸਕਦੇ ਨੇ ਇਤਲਾਹ। ਸਾਡੇ ਥਾਣੇ ਦਾ ਮੇਰਾ SHO ਦਾ ਨੰਬਰ ਹੈ 95929 12422। ਸਾਡੇ ਮੁਨਸ਼ੀ ਦਾ ਨੰਬਰ ਜਿਹੜਾ ਹਰ ਟਾਈਮ ਅਵੇਲੇਬਲ ਹੁੰਦਾ ਹੈ 95929 17866। ਜਦੋਂ ਵੀ ਸਾਨੂੰ ਕੋਈ ਪਬਲਿਕ ਮੇਰੇ ਨਾਲ ਲੱਗ ਮਿਲ ਕੇ ਜਾਂ ਕਿਸੇ ਵੀ ਮੁਲਾਜ਼ਮ ਰਾਹੀਂ ਸਾਨੂੰ ਕੋਈ ਜਾਂ ਕਿਸੇ ਆਮ ਪਬਲਿਕ ਰਾਹੀਂ ਬੰਦੇ ਰਾਹੀਂ ਕਦੇ ਵੀ ਸਾਨੂੰ ਇਤਲਾਹ ਦੇ ਸਕਦੇ ਨੇ, ਪਰ ਨਸ਼ਾ ਵੇਚਣ ਵਾਲੇ ਜਿਹੜੇ ਕੋਈ ਵਿਅਕਤੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਜੀ।
ਤੁਸੀਂ ਸਾਡੇ ਨਾਲ ਕੀਮਤੀ ਸਮਾਂ ਜਿਹੜਾ ਔਰ ਕੀਮਤੀ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸੀਗੇ ਸਬ ਇੰਸਪੈਕਟਰ ਇੰਦਰਜੀਤ ਸਿੰਘ। ਤੁਸੀਂ ਵੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਥੋਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।